ਹਾਂਜੀ, ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਇਤਿਹਾਸ ਦੇ ਇੱਕ ਵਾਕਿਆਤ ਨੂੰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਸਿੱਖ ਰਾਜ ਦੀਆਂ ਤੇ ਉਦੋਂ ਵੀ ਪਹਿਲਾਂ ਗੁਰੂ ਸਾਹਿਬ ਤੋਂ ਬਾਅਦ ਸਿੱਖ ਪੰਥ ਦੀਆਂ, ਬੰਦਾ ਸਿੰਘ ਬਹਾਦਰ ਜੀ ਦੇ ਵੇਲੇ ਜਾਂ ਉਹਨਾਂ ਤੋਂ ਬਾਅਦ ਦੀਆਂ ਕਿਵੇਂ ਚੜ੍ਹਤਾਂ ਰਹੀਆਂ ਨੇ, ਉਹਨਾਂ ਵੇਲਿਆਂ ਦੀਆਂ ਅਨੇਕਾਂ ਵਾਰਦਾਤ ਨੇ, ਅਨੇਕਾਂ ਹੀ ਜਿਹੜੇ ਨੇ ਵਾਕਿਆਤ ਨੇ। ਆਪਾਂ ਨੂੰ ਇਤਿਹਾਸ ਦੀ ਬਹੁਤ ਘੱਟ ਸੋਝੀ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਛੋਟੀ ਜਿਹੀ ਘਟਨਾ ਦਾ ਜ਼ਿਕਰ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ, ਜਿਹੜਾ ਕਿ ਭਾਈ ਵੀਰ ਸਿੰਘ ਜੀ ਹੋਰਾਂ ਨੇ ਆਪਣੀ ਇੱਕ ਕਿਤਾਬ ਦੇ ਵਿੱਚ ਕੀਤਾ। ਉਹ ਲਿਖਦੇ ਨੇ ਕਿ ਜ਼ਿਆਦਾ ਕਰਕੇ ਲੋਕੀ ਜਿਹੜੇ ਆ ਉਹਨਾਂ ਦਿਨਾਂ ਦੇ ਵਿੱਚ ਹਰਿਦੁਆਰ ਦੇ ਮੇਲੇ ਤੇ ਜਾਇਆ ਕਰਦੇ ਸੀਗੇ ਔਰ ਪੰਜਾਬ ਦੇ ਵਿੱਚ, ਵਿੱਚ ਹੀ ਉੱਤਰੀ ਭਾਰਤ ਦੇ ਵਿੱਚ ਇਹੋ ਜਿਹਾ ਮਾਹੌਲ ਸੀ ਉਹਨਾਂ ਦਿਨਾਂ ਦੇ ਵਿੱਚ ਬਣਿਆ ਹੋਇਆ। ਖਾਸ ਤੌਰ ਦੇ ਉੱਤੇ 1762-63 ਤੋਂ ਬਾਅਦ 1785-90 ਤੱਕ ਇਹ ਜਿਹਾ ਬੜਾ ਹੀ ਰਾਮ ਰੌਲੇ ਜਿਹੇ ਵਾਲੇ ਸਾਲ ਲੰਘੇ ਨੇ। ਉਹਨਾਂ ਦਿਨਾਂ ਦੇ ਵਿੱਚ ਕਈ ਜਿਹੜੇ ਵੀ ਕਹਿ ਲਈਏ ਵੀ ਥੋੜ੍ਹਾ ਜਿਹਾ ਤਾਕਤ ਹਾਸਲ ਕੀਤੀ ਹੈ ਤੇ ਉਹਨੇ ਆਪਣੇ ਆਪ ਨੂੰ ਵਿਸ਼ਾਲ ਵੱਡਾ ਕਰਨਾ ਚਾਹਿਆ। ਹਾਲਾਤ ਇੱਦਾਂ ਦੇ ਬਣ ਗਏ ਕਿ ਜਿੱਦਾਂ ਪੰਜਾਬੀ ਦਾ ਇੱਕ ਕਹਾਉਣ ਆ ਨਾ ਕਿ ਜਿਹਦੀ ਲਾਠੀ ਉਹਦੀ ਮੱਝ, ਇੱਦਾਂ ਸੀ ਵੀ ਜਿਹਦੇ ਕੋਲ ਵੀ ਥੋੜ੍ਹੀ ਜਿਹੀ ਤਾਕਤ ਆ ਗਈ ਤੇ ਉਹਨੇ ਆਪਣੇ ਆਪ ਨੂੰ ਹੀ ਲਾਮਬੰਦ ਕਰਕੇ ਤੇ ਉਹਨੇ ਆਪਣੇ ਆਪ ਨੂੰ ਆਪਣੇ ਆਲੇ ਦੁਆਲੇ ਦੇ ਉੱਤੇ ਜਿਹੜਾ ਹਾਵੀ ਸ਼ੋਅ ਕਰਨ ਦਾ ਯਤਨ ਕੀਤਾ। ਉਹਨਾਂ ਦਿਨਾਂ ਦੀ ਗੱਲ ਆ ਕਿ ਹਰਿਦੁਆਰ ਨੂੰ ਲੋਕੀ ਜਾਂਦੇ ਸੀ ਅਤੇ ਸਹਾਰਨਪੁਰ ਤੋਂ ਜਦੋਂ ਹਰਿਦੁਆਰ ਨੂੰ ਜਾਂਦੇ ਆ ਨਾ, ਤੇ ਵਿਚਾਲੇ ਇੱਕ ਬਸਤੀ ਆਉਂਦੀ ਆ, ਉਦੋਂ ਛੋਟੀ ਜਿਹੀ ਸੀ, ਭਗਵਾਨਪੁਰਾ। ਭਗਵਾਨਪੁਰੇ ਦੇ ਵਿੱਚ ਸਾਧਾਂ ਦਾ ਇੱਕ ਡੇਰਾ ਸੀਗਾ ਅਤੇ ਉਹ ਸਾਧ ਜਿਹੜੇ ਆ ਉਹਨਾਂ ਵਿੱਚ ਬੈਰਾਗੀ ਸਾਧ ਸੀ ਜ਼ਿਆਦਾ, ਤੇ ਬੈਰਾਗੀ ਸਾਧ ਆਪਣੇ ਆਪ ਦੇ ਵਿੱਚ ਬੜੇ ਗੁੱਸੇ ਵਾਲੇ, ਜੰਗਜੂ ਸਪਿਰਿਟ ਵਾਲੇ ਮੰਨੇ ਜਾਂਦੇ ਆ। ਔਰ ਪੁਰਾਣੇ ਸਮਿਆਂ ਦੇ ਵਿੱਚ ਤੇ ਇਹ ਜਿਹੜੇ ਆ ਇਹ ਵੀ ਕਾਫੀ ਜ਼ੋਰ ਕਰਦੇ ਰਹੇ ਨੇ। ਇਹ ਤਲਵਾਰ ਵੀ ਬਾਜ਼ੀ ਵੀ ਵਧੀਆ ਕਰ ਲੈਂਦੇ ਸੀ ਤੇ ਬੜੇ ਗੁੱਸੇ ਵਾਲੇ ਸੀਗੇ ਇਹ। ਤੇ ਇਹਨਾਂ ਦੀ ਇੱਕ ਬਸਤੀ ਉਹ ਭਗਵਾਨਪੁਰਾ ਦੇ ਵਿੱਚ ਬੈਠੇ ਸੀ। ਹੁਣ ਪਹਿਲਾਂ ਪਹਿਲਾਂ ਤਾਂ ਆਪਣੇ ਆਲੇ ਦੁਆਲੇ ਤੋਂ ਜਿੱਦਾਂ ਬਚਾਉਣ ਦੀ, ਰਾਖੀ ਕਰਨ ਦੀ ਲੋੜ ਮਨੁੱਖ ਦੀ ਹੁੰਦੀ ਹੈ ਤੇ ਮਨੁੱਖ ਥੋੜ੍ਹਾ ਬਹੁਤਾ ਤਿਆਰ ਬਰ ਤਿਆਰ ਰਹਿੰਦਾ, ਅਤੇ ਬਾਅਦ ਦੇ ਵਿੱਚ ਜਦੋਂ ਥੋੜ੍ਹੀ ਬਹੁਤੀ ਤਾਕਤ ਆ ਜਾਂਦੀ ਹੈ ਤਾਂ ਫਿਰ ਇਹ ਦੂਜਿਆਂ ਦੇ ਉੱਤੇ ਉਹੀ ਚੱਜ ਕਰਨ ਲੱਗ ਪੈਂਦਾ। ਤੇ ਇਹਨਾਂ ਨੇ ਆਪਣੇ ਆਪ ਨੂੰ ਜਿਹੜਾ ਥੋੜ੍ਹਾ ਔਰਗਨਾਈਜ਼ ਅਤੇ ਜਿਹੜਾ ਸ਼ਸਤਰਬੱਧ ਕੀਤਾ ਹੋਇਆ ਸੀ। ਤੇ ਇਹਨਾਂ ਦੀ ਜਦੋਂ ਥੋੜ੍ਹੀ ਪੈਠ ਇਹਨਾਂ ਬੈਰਾਗੀ ਸਾਧਾਂ ਦੀ ਉੱਥੇ ਬੈਠ ਗਈ, ਤਾਂ ਇਹਨਾਂ ਨੇ ਕੀ ਕੀਤਾ ਕਿ ਹਰਿਦੁਆਰ ਜਾਣ ਵਾਲੇ ਸਾਰੇ ਜਿਹੜੇ ਯਾਤਰੂ ਜਾਂਦੇ ਸਨ, ਉਹਨਾਂ ਦੇ ਉੱਤੇ ਆਪਣੀ ਧੌਂਸ ਜਮਾਉਣ ਦੇ ਲਈ 1 ਟਕਾ ਟੈਕਸ ਲਾ ਦਿੱਤਾ ਤੇ ਇੱਕ ਸ਼ਰਤ ਲਾ ਦਿੱਤੀ ਕਿ ਆਪਣਾ ਸਿਰ ਮੁਨਾ ਕੇ ਹਰਿਦੁਆਰ ਨੂੰ ਜਾਵੇ।
ਹੁਣ ਲੋਕੀ ਜਿਹੜੇ ਆ ਯਾਤਰੂ ਜਾਂਦੇ ਆ, ਉਹ ਕਿਤੇ ਹੁਣ ਇਕੱਠੇ ਹੋ ਕੇ ਜਾਂ ਲੜਨ ਨਹੀਂ ਜਾਂਦੇ ਤੇ ਨਾ ਹੀ ਇੱਕ ਔਰਗਨਾਈਜ਼ਡ ਹੁੰਦੇ ਆ ਉਹ। ਉਹ ਵਿਚਾਰੇ ਡਰਦਿਆਂ ਨੇ ਉਹਨਾਂ ਨੇ ਇਹਨਾਂ ਦੀ ਸ਼ਰਤ ਮੰਨ ਲੈਣੀ ਆ ਤੇ ਥੋੜ੍ਹਾ ਬਹੁਤਾ ਇਹਨਾਂ ਦਾ ਦਬਦਬਾ ਉੱਥੇ ਬੈਠ ਗਿਆ। ਤੇ ਇੱਕ ਸਾਲ ਦੀ ਗੱਲ ਆ ਕਿ ਦਿਆਲਗੜ੍ਹੀਏ ਸਰਦਾਰ ਰਾਏ ਸਿੰਘ ਅਤੇ ਉਹਨਾਂ ਦੇ ਕੁਝ ਮਿੱਤਰ ਦੋਸਤ ਉਹ ਹਰਿਦੁਆਰ ਦੇ ਮੇਲੇ ਨੂੰ ਜਾਂਦੇ ਆ। ਵਿਚਾਲੇ ਭਗਵਾਨਪੁਰਾ ਪੈਂਦਾ ਤੇ ਬੈਰਾਗੀ ਸਾਧਾਂ ਨੇ ਘੇਰ ਲਿਆ, ਸਾਧਾਂ ਨੇ ਸ਼ਰਤਾਂ ਰੱਖੀਆਂ। ਹੁਣ ਸਰਦਾਰਾਂ ਕੋਲ ਜੇ ਤਾਂ ਇਹ ਗੱਲ ਹੁੰਦੀ ਵੀ ਚਲੋ ਇਹ ਸਾਧ ਆ, ਮੰਗ ਖਾਣੀ ਜਾਤ ਆ, ਤਾਂ ਉਹਨਾਂ ਨੂੰ ਕੋਈ ਆਨਾ ਟਕਾ ਦੇ ਜਾਂਦੇ, ਕੋਈ ਐਡੀ ਬੜੀ ਗੱਲ ਨਹੀਂ ਸੀ। ਪਰ ਜਦੋਂ ਉਹਨੇ ਦੂਜੀ ਸ਼ਰਤ ਸਿਰ ਮੁਨਾਉਣ ਵਾਲੀ ਰੱਖੀ ਤਾਂ ਫਿਰ ਹੁਣ ਇਹ ਤੇ ਪ੍ਰਵਾਨ ਨਹੀਂ ਸੀ ਹੋਣੀ ਤੇ ਗੁੱਸਾ ਚੜ੍ਹ ਗਿਆ ਉਹਨਾਂ ਨੂੰ, ਤਲਵਾਰਾਂ ਕੱਢ ਲਈਆਂ ਤੇ ਲੱਗੀ ਤਲਵਾਰਬਾਜ਼ੀ। ਚਲੋ ਉੱਧਰ ਬੈਰਾਗੀ ਵੀ ਰਾਹ ਰੋਕ ਕੇ ਬੈਠੇ ਸੀਗੇ, ਚੰਗਾ ਉਹਨਾਂ ਦੀ ਗਿਣਤੀ ਵੀ ਕਾਫੀ ਤਾਦਾਦ ਦੇ ਵਿੱਚ ਸੀਗੇ ਉਹ। ਤੇ ਉੱਥੇ ਦਿਆਲਗੜ੍ਹੀਏ ਸਰਦਾਰਾਂ ਦੇ ਨਾਲ ਇਹਨਾਂ ਦੀ ਕਾਫੀ ਕੱਟ ਵੱਢ ਹੋਈ, ਤਲਵਾਰਬਾਜ਼ੀ ਚੱਲੀ ਤੇ ਲੇਕਿਨ ਕੋਈ ਪੇਸ਼ ਨਾ ਗਈ, ਕਿਉਂਕਿ ਹੁਣ ਰਾਏ ਸਿੰਘ ਹੁਣੀ ਘਰੋਂ ਕੋਈ ਲੜਨ ਦੇ ਇਰਾਦੇ ਨਾਲ ਤਾਂ ਆਏ ਨਹੀਂ ਸੀ, ਨਾ ਐਡੀ ਕੋਈ ਗਿਣਤੀ ਸੀ। ਸੋ ਜਦੋਂ ਕੋਈ ਫੈਸਲਾ ਨਾ ਹੁੰਦਾ ਦਿਸਿਆ ਤੇ ਵੈਰਾਗੀ ਭਾਰੂ ਪੈਂਦੇ ਦਿਸੇ ਤਾਂ ਉਹਨਾਂ ਨੇ ਅਗਲੇ ਸਾਲ ਉਹਨਾਂ ਨੂੰ ਮਿਲਣ ਦਾ ਵਾਅਦਾ ਕਰਕੇ ਵਾਪਸ ਮੁੜ ਗਏ। ਹੁਣ ਬੈਰਾਗੀ ਸਾਧਾਂ ਦੀ ਹੋਰ ਚੜ੍ਹ ਮੱਚ ਗਈ ਤੇ ਜਦੋਂ ਰਾਏ ਸਿੰਘ ਹੁਣੀ ਵਾਪਸ ਮੁੜ ਗਏ ਤੇ ਅਗਲੇ ਸਾਲ ਦੇ ਮੇਲੇ ਤੇ ਫਿਰ ਜਾਣਾ ਸੀ। ਤੇ ਹੁਣ ਬੂੜੀਏ ਵਾਲੇ ਸਰਦਾਰ, ਜਿਹੜਾ ਇੱਕ ਬੂੜੀਆ ਇੱਕ ਨਗਰ ਆ ਛੋਟਾ ਜਿਹਾ, ਹੁਣ ਤੇ ਜਮਨਾ ਨਗਰ ਦਾ ਹੀ ਇੱਕ ਹਿੱਸਾ ਬਣਿਆ ਹੋਇਆ, ਪਹਿਲਾਂ ਉਹ ਆਪਣੇ ਆਪ ਦੇ ਵਿੱਚ ਇੱਕ ਕਸਬਾ ਸੀਗਾ। ਉੱਥੇ ਸਰਦਾਰਾਂ ਦਾ ਰਾਜ ਰਿਹਾ, ਸਰਦਾਰਾਂ ਦਾ ਕਬਜ਼ਾ ਰਿਹਾ, ਪੂਰਾ ਦਬਦਬਾ ਸੀ। ਹੁਣ ਬੂੜੀਏ ਵਾਲੇ ਸਰਦਾਰ ਜਿਹੜੇ ਆ ਉਹ ਵੀ ਇਹਨਾਂ ਦੇ ਨਾਲ ਹੋ ਗਏ ਅਤੇ ਜਦੋਂ ਹੀ ਭਗਵਾਨਪੁਰੇ ਪਹੁੰਚੇ ਤਾਂ ਅੱਗੋਂ ਉਹੀ ਕੁਝ ਹੋਣਾ ਸੀਗਾ। ਬੈਰਾਗੀ ਸਾਧ ਇਹਨਾਂ ਨੇ ਮੱਥੇ ਤੇ ਤਿਲਕ ਲਾਏ ਹੋਏ ਤੇ ਗਲੇ ਵਿੱਚ ਤੁਲਸੀ ਦੀ ਮਾਲਾ ਪਾਈ ਹੋਈ, ਹੱਥ ਵਿੱਚ ਤਲਵਾਰਾਂ ਤੇ ਬਾਹਾਂ ਦੇ ਉੱਤੇ ਕਈ ਤਰ੍ਹਾਂ ਦੇ ਟੈਟੂ ਜਿਹੇ ਬਣਾਏ ਹੋਏ, ਰਾਹ ਰੋਕ ਕੇ ਖੜ੍ਹ ਗਏ, ਸ਼ਰਤਾਂ ਪੇਸ਼ ਕੀਤੀਆਂ ਤੇ ਹੁਣ ਤੇ ਫਿਰ ਅੱਗੇ ਵਾਲੀ ਗੱਲ ਨਹੀਂ ਸੀ ਤੇ ਸਿੰਘਾਂ ਨੇ ਵੀ ਤਲਵਾਰਾਂ ਕੱਢ ਲਈਆਂ ਤੇ ਸਾਧਾਂ ਨੇ ਵੀ ਇਸ ਹੁੜਕ ਦੇ ਵਿੱਚ ਕਾਫੀ ਤਿਆਰੀ ਕੀਤੀ ਹੋਈ ਸੀ ਤੇ ਉੱਥੇ ਕਹਿੰਦੇ ਵੀ ਖੂਬ ਤਲਵਾਰ ਚੱਲੀ ਤੇ ਸਿਰਾਂ ਤੋਂ ਸਾਧਾਂ ਦੀਆਂ ਗਰਦਨਾਂ ਹਦਵਾਣਿਆਂ ਦੀ ਤਰ੍ਹਾਂ ਉੱਡਣ ਲੱਗੀਆਂ। ਜਦੋਂ ਘੰਟਾ 2 ਘੰਟੇ ਤਲਵਾਰਬਾਜ਼ੀ ਚੱਲੀ ਤੇ ਸਾਧਾਂ ਨੇ ਵੇਖਿਆ ਕਿ ਹੁਣ ਤੇ ਕੀ ਲੈਣੇ ਦੇ ਦੇਣੇ ਪੈ ਗਏ ਤੇ ਜਿੰਨੇ ਕੁ ਬਚ ਸਕੇ ਉਹਨਾਂ ਦੇ ਵਿੱਚੋਂ ਆਪਣੀਆਂ ਜਾਨਾਂ ਬਚਾ ਕੇ ਭਗਵਾਨਪੁਰੇ ਤੋਂ ਦੌੜੇ। ਉਹ ਨਗਰ ਛੱਡ ਕੇ ਕਿਤੇ ਦੂਰ ਭੱਜ ਗਏ ਤੇ ਆਪਣੀਆਂ ਜਾਨਾਂ ਦੀ ਸਲਾਮਤੀ ਕੀਤੀ, ਕਿਤੋਂ ਬਚ ਕੇ ਆ ਗਏ। ਸਰਦਾਰਾਂ ਨੇ ਉਹ ਰਾਹ ਪੱਕਾ ਖੁਲ੍ਹਵਾ ਦਿੱਤਾ। ਜਿਹੜੇ ਲੋਕੀ ਮੇਲੇ ਤੇ ਜਾਣ ਵਾਲੇ ਸੀ ਉਹ ਬੜੇ ਖੁਸ਼ ਹੋਏ, ਬੜੇ ਸੁਖੀ ਹੋਏ ਕਿ ਇੱਕ ਗ੍ਰਹਿ ਟਲਿਆ। ਅਤੇ ਇਹ ਜਿਹੜੇ ਬੈਰਾਗੀ ਸਾਧੂ ਆ, ਇਹ ਜ਼ਿਆਦਾ ਹੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਗੁਸੈਲੇ ਸੀਗੇ। ਕੁੰਭ ਦਾ ਮੇਲਾ ਜਾਂ ਅਰਧ ਕੁੰਭ ਦਾ ਮੇਲਾ ਕੋਈ ਵੀ ਸੁੱਕਾ ਨਹੀਂ ਸੀ ਜਾਣ ਦਿੰਦੇ। ਜਦੋਂ ਹਿੰਦੂ ਸੰਪਰਦਾਵਾਂ ਦੀ ਆਪਸ ਵਿੱਚ ਹੀ ਤਲਵਾਰ ਨਹੀਂ ਸੀ ਖੜਕਦੀ, ਉੱਥੇ ਇੱਕ ਚੰਗੇ ਪੱਧਰ ਦੇ ਉੱਤੇ ਇੱਕ ਜੰਗ ਹੋਇਆ ਕਰਦੀ ਸੀ ਅਤੇ ਇਹ ਜ਼ਿਆਦਾ ਲੜਾਕੂ ਤੇ ਬੜੇ ਹੀ ਹੰਕਾਰੇ ਹੋਏ ਸਾਧ ਸੀਗੇ ਇਹ।
ਪਰ ਐਤਕੀਂ ਸਿੱਖਾਂ ਨਾਲ ਵਾਹ ਪਿਆ ਸੀਗਾ ਤੇ ਜਿਹੜੀ ਹਿੰਦੂ ਸੰਪਰਦਾਵਾਂ ਵੀ ਸੀਗੀਆਂ, ਲੋਕ ਵੀ ਸੀ ਹਿੰਦੂ, ਉਹਨਾਂ ਨੇ ਵੀ ਸਾਰਿਆਂ ਨੇ ਇਸ ਗੱਲ ਦਾ ਧੰਨਵਾਦ ਕੀਤਾ ਕਿ ਇਹ ਗ੍ਰਹਿ ਟਲਿਆ ਆ ਤੇ ਇਹ ਵਧੀਆ ਹੋਇਆ ਜੋ ਤੁਸੀਂ ਕੀਤਾ। ਤੇ ਸਰਦਾਰ ਹਰਿਦੁਆਰ ਗਏ ਆ, ਫਤਿਹਯਾਬ ਹੋ ਕੇ ਉੱਥੇ ਜਾ ਕੇ ਇਹਨਾਂ ਨੇ ਹਰ ਕੀ ਪੌੜੀ ਦੇ ਲਾਗੇ ਇੱਕ ਆਲੀਸ਼ਾਨ ਹਵੇਲੀ ਬਣਵਾਈ। ਉਸ ਹਵੇਲੀ ਦਾ ਨਾਂ ਹੈ ਬੂੜ੍ਹੀਏ ਵਾਲੀ ਹਵੇਲੀ। ਉਸ ਹਵੇਲੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ, ਉੱਥੇ ਲੰਗਰ ਚਾਲੂ ਕੀਤੇ। ਉੱਥੇ ਆਉਣ ਵਾਲੇ, ਕਿਉਂਕਿ ਜਿੱਡਾ ਵੱਡਾ ਹਰਿਦੁਆਰ ਸ਼ਹਿਰ ਹੁਣ ਤੇ ਬਹੁਤ ਵੱਡਾ ਹੈ, ਤੇ ਉਹਨਾਂ ਦਿਨਾਂ ਦੇ ਵਿੱਚ ਬਹੁਤੇ ਮਕਾਨ ਨਹੀਂ ਸੀ ਹੁੰਦੇ, ਛੋਟਾ ਜਿਹਾ ਕਸਬਾ ਸੀਗਾ, ਪਿੰਡ ਹੀ ਸੀ ਇੱਕ। ਤੇ ਉੱਥੇ ਫਿਰ ਯਾਤਰੂਆਂ ਨੂੰ ਰਹਿਣ ਦੀ ਵੀ ਕਾਫੀ ਤੰਗੀ ਹੁੰਦੀ ਹੁੰਦੀ ਸੀ। ਫਿਰ ਉੱਥੇ ਇਸ ਹਵੇਲੀ ਦੇ ਵਿੱਚ ਬਹੁਤ ਲੋਕਾਂ ਨੇ ਇਹਦਾ ਫਾਇਦਾ ਲਿਆ, ਉੱਥੇ ਆਰਾਮ ਕਰਨਾ, ਉੱਥੇ ਬੈਠਣਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਦੇ ਵਿੱਚ ਕੀਰਤਨ ਸੁਣਨਾ। ਸੋ ਇਹ ਬੂੜ੍ਹੀਏ ਵਾਲੀ ਹਵੇਲੀ ਦਾ ਇਤਿਹਾਸ ਹੈ, ਜਿਹੜਾ ਹਰ ਕੀ ਪੌੜੀ ਦੇ ਨਾਲ ਬੜੀ ਆਲੀਸ਼ਾਨ ਹਵੇਲੀ ਇਹਨਾਂ ਸਰਦਾਰਾਂ ਨੇ ਬਣਵਾਈ ਸੀ ਇਹਦੀ ਯਾਦ ਦੇ ਵਿੱਚ। ਤੇ ਅੱਜ ਹਾਲਾਤ ਸਾਡੇ ਜਿਹੜੇ ਨੇ, ਉਹ ਮੇਰੇ ਤੋਂ ਭਲੀ ਭਾਂਤ ਤੁਸੀਂ ਵੀ ਜਾਣਦੇ ਹੋ ਕਿ ਅੱਜ ਸਾਨੂੰ ਆਪਣੇ ਗੁਰਦੁਆਰਿਆਂ ਦੀ ਰਾਖੀ ਕਰਨੀ ਔਖੀ ਹੋਈ ਹੋਈ ਹੈ। ਹਰਿਦੁਆਰ ਦੇ ਵਿੱਚ ਹੀ ਸਾਡੇ ਜਿਹੜੇ ਗੁਰਦੁਆਰੇ ਨੇ, ਉਹ ਨੇਸਤੋ ਨਾਬੂਦ ਕਰ ਦਿੱਤੇ ਗਏ ਨੇ। ਔਰ ਅੱਜ ਸ਼ਾਇਦ ਇਹ ਹਵੇਲੀ ਦਾ ਨਾਂ ਨਿਸ਼ਾਨ ਉੱਥੇ ਨਾ ਹੋਵੇ, ਪਰ ਇਹ ਸਰਦਾਰਾਂ ਦੀ ਉਸ ਚੜ੍ਹਤਲ ਦੀ ਇੱਕ ਨਿਸ਼ਾਨੀ ਸੀ। ਆਪਣੀ ਤੇਗ ਦੀ ਧਾਕ ਜਗਤ ਨੂੰ ਦੱਸਣ ਦੇ ਵਾਸਤੇ ਇਹ ਨਿਸ਼ਾਨੀ ਸੀ ਔਰ ਸਰਬੱਤ ਦੇ ਭਲੇ ਦੇ ਵਾਸਤੇ ਇਹ ਉਸਾਰੀ ਗਈ ਸੀ। ਸੋ ਇਹ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸਾਂ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।